ਹਾਂਜੀ ਪ੍ਰਧਾਨ ਜੀ, ਤੁਹਾਡੇ ਵੱਲੋਂ ਹੁਣ dussehra ਆ ਰਿਹਾ ਹੈ ਤਾਂ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉਹ ਕਿਸ ਚੀਜ਼ ਦੀ ਸ਼ੋਭਾ ਯਾਤਰਾ ਹੈ ਜਾਂ ਕੀ ਸਾਰਾ ਚੱਕਰ ਹੈ, ਉਹ ਦੱਸ ਦਿਓ।
ਜੈ ਸ਼੍ਰੀ ਰਾਮ। patiala ਦੇ ਰਾਮ ਭਗਤਾਂ ਦੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਅਸੀਂ ਇੱਕ ਪ੍ਰਯਾਸ ਕਰਨ ਜਾ ਰਹੇ ਹਾਂ, एक कदम भगवान राम के नाम, एक कदम भगवान राम के साथ। Dussehra ਪਰਵ ਦੇ ਉੱਪਰ ਸਭ ਨੂੰ ਪਤਾ ਹੈ ਕਿ ਅਸੀਂ ਪਿਛਲੇ ਪੰਦਰਾਂ ਸਾਲ ਵੀਰ ਰਿਖੀ ਦੇ ਗਰਾਊਂਡ ਦੇ ਵਿੱਚ ਬਹੁਤ ਵੱਡਾ dussehra ਪਰਵ ਮਨਾਉਂਦੇ ਰਹੇ, ਪਰ ਪਿਛਲੇ ਦੋ ਸਾਲ ਤੋਂ ਅਸੀਂ ਉਹ dussehra ਨਹੀਂ ਕਰ ਪਾ ਰਹੇ ਕਿਸੇ ਕਾਰਨ। ਇਸ ਲਈ ਅਸੀਂ ਪਿਛਲੀ ਵਾਰ ਵੀ ਕੋਸ਼ਿਸ਼ ਕੀਤੀ ਸੀ ਕਿ ਅਸੀਂ ਦਸ ਹਜ਼ਾਰ ਝੰਡਾ ਸ਼ਹਿਰ ਦੇ ਵਿੱਚ ਇਕੱਲੀ ਇਕੱਲੀ ਦੁਕਾਨ, ਨੈਸ਼ਨਲ ਹਾਈਵੇ, ਜੀਟੀ ਰੋਡ, ਮੁਹੱਲਿਆਂ ਦੇ ਵਿੱਚ ਇਕੱਲੇ ਇਕੱਲੇ ਘਰ, ਇਕੱਲੇ ਇਕੱਲੇ ਦੁਕਾਨ 'ਤੇ ਲਾ ਕੇ ਭਗਵਾਨ ਰਾਮ ਦੀ ਇੱਕ ਭਵਿਆ ਸ਼ੋਭਾ ਯਾਤਰਾ ਸ਼ਹਿਰ ਦੇ ਵਿੱਚੋਂ ਕੱਢੀਏ, ਪਰ ਪ੍ਰਸ਼ਾਸਨ ਦੀ ਪਤਾ ਨਹੀਂ ਕੀ ਮਜਬੂਰੀ ਸੀ ਕਿ ਉਹਨਾਂ ਨੂੰ ਭਗਵਾਨ ਉਹਨਾਂ ਨੇ cm Bhagwant Mann ਦੇ ਆਦੇਸ਼ਾਂ ਦੇ ਉੱਪਰ ਸਾਨੂੰ ਯਾਤਰਾ ਨਹੀਂ ਕੱਢਣ ਦਿੱਤੀ ਸੀ ਅਤੇ ਸਾਨੂੰ ਚਾਰ ਦਿਨ ਪਠਾਨਕੋਟ ਜੇਲ੍ਹ ਭੇਜਤਾ ਸੀ। ਲੇਕਿਨ ਅਸੀਂ ਵੀ ਆਪਣੇ ਧਰਮ ਦਾ ਕੰਮ ਕਰ ਰਹੇ ਹਾਂ। ਅਸੀਂ ਵੀ ਸੋਚਿਆ ਕਿ ਕੋਈ ਗੱਲ ਨਹੀਂ, ਭਗਵਾਨ ਰਾਮ ਦਾ ਨਾਮ ਲੈਣ 'ਤੇ ਜੇ ਜੇਲ੍ਹ ਜਾਣਾ ਪੈਂਦਾ ਤਾਂ ਅਸੀਂ ਆਪਣੇ ਪ੍ਰਯਾਸ ਤੋਂ ਪਿੱਛੇ ਨਹੀਂ ਹਟਣਾ। ਇਸ ਵਾਰ ਵੀ ਦਸ ਹਜ਼ਾਰ ਝੰਡਾ patiala ਸ਼ਹਿਰ ਦੇ ਮੁਹੱਲਿਆਂ 'ਚ, ਬਾਜ਼ਾਰਾਂ ਦੇ ਵਿੱਚ, ਜੀਟੀ ਰੋਡਾਂ 'ਤੇ ਲੱਗੇਗਾ ਔਰ ਮੇਰੇ ਦਫ਼ਤਰ ਤੋਂ ਕੋਈ ਵੀ ਬੰਦਾ ਆਪਣੇ ਘਰ, ਦੁਕਾਨ 'ਤੇ ਝੰਡਾ ਲਾਉਣ ਲਈ ਫ੍ਰੀ 'ਚ ਲੈ ਕੇ ਜਾ ਸਕਦਾ, ਕਿਸੇ ਤੋਂ ਕੋਈ ਪੈਸਾ ਨਹੀਂ ਲਿੱਤਾ ਜਾਊਗਾ। ਔਰ ਗਿਆਰਾਂ ਅਕਤੂਬਰ ਨੂੰ ਦੁਸਹਿਰੇ ਤੋਂ ਇੱਕ ਦਿਨ ਪਹਿਲਾਂ ਰਾਮਨੌਮੀ ਨੂੰ ਹਨੂੰਮਾਨ ਮੰਦਰ ਰਾਜਪੁਰਾ ਰੋਡ ਤੋਂ ਸ਼ੋਭਾ ਯਾਤਰਾ ਸ਼ੁਰੂ ਹੋਏਗੀ, ਜੋ ਪੂਰੀ ਰਾਮਮਈ ਹੋਏਗੀ। ਜਿਹੜੀ ਪਾਲਕੀ ਹੋਏਗੀ, ਬਹੁਤ ਆਕਰਸ਼ਕ ਪਾਲਕੀ ਤਿਆਰ ਕੀਤੀ ਜਾਊਗੀ ਭਗਵਾਨ ਰਾਮ ਦੀ। ਅਤੇ ਪੂਰੇ ਅਸੀਂ ਹਨੂੰਮਾਨ ਮੰਦਰ ਤੋਂ ਚੱਲ ਕੇ ਸਰਹੰਦੀ ਗੇਟ, ਆਰੀਆ ਸਮਾਜ, ਕਟੜਾ ਸਾਹਿਬ ਸਿੰਘ, ਸਰਹੰਦੀ ਬਾਜ਼ਾਰ, ਕਿਲ੍ਹਾ ਚੌਂਕ, ਗੁੜ ਮੰਡੀ ਤੋਂ ਵਾਪਸ ਫੇਰ ਕਿਲ੍ਹਾ ਚੌਂਕ, ਸਦਰ ਬਾਜ਼ਾਰ, ਅਦਾਲਤ ਬਾਜ਼ਾਰ, ਅਨਾਰਦਾਨਾ ਚੌਂਕ, ਧਰਮਪੁਰਾ ਬਾਜ਼ਾਰ, ਸ਼ੇਰੇ ਪੰਜਾਬ ਮਾਰਕੀਟ ਤੋਂ ਹੋ ਕੇ ਵਾਪਸ ਅਸੀਂ ਉਸ ਨੂੰ ਆਰੀਆ ਸਮਾਜ ਚੌਂਕ ਆ ਕੇ ਖਤਮ ਕਰ ਦਿੱਤਾ।
ਪ੍ਰਧਾਨ ਜੀ, ਸ਼ੋਭਾ ਯਾਤਰਾ ਦੇ ਵਿੱਚ ਕੀ ਕੀ ਪ੍ਰਬੰਧ ਕਰੇ ਗਏ ਨੇ ਔਰ ਕਿਸ ਦਾ ਹੋਰ ਤੁਹਾਨੂੰ ਸਹਿਯੋਗ ਮਿਲ ਰਿਹਾ ਹੈ?
ਸਾਰੇ ਹਿੰਦੂ ਸੰਗਠਨ ਮੇਰੇ ਨਾਲ ਹੈ। ਸਾਰੇ ਹਿੰਦੂ ਸੰਗਠਨਾਂ ਦਾ ਸਹਿਯੋਗ ਲਵਾਂਗੇ, ਜਿੰਨੀਆਂ ਜਾਗਰਣ ਮੰਡਲੀਆਂ ਉਹਨਾਂ ਦਾ ਸਹਿਯੋਗ ਲਵਾਂਗੇ, ਧਾਰਮਿਕ ਸੰਸਥਾਵਾਂ ਦਾ, ਸਮਾਜਿਕ ਸੰਸਥਾਵਾਂ ਦਾ, ਕਿਉਂਕਿ ਇਹ ਤਾਂ ਭਗਵਾਨ ਰਾਮ ਦਾ ਕੰਮ ਹੈ, ਇਹ ਮੇਰਾ ਕੋਈ ਪਰਸਨਲ ਕੰਮ ਨਹੀਂ ਹੈ। ਮੈਂ ਤਾਂ ਇੱਕ ਪ੍ਰਯਾਸ ਕਰਦਾ ਵੀ ਮੈਂ ਹਿੰਦੂ ਲੀਡਰ ਹਾਂ, ਲੋਕ ਮੇਰੇ ਤੋਂ ਉਮੀਦ ਕਰਦੇ ਨੇ ਵੀ ਅਸੀਂ ਸਨਾਤਨ ਲਈ ਕੀ ਕਰਾਂਗੇ। ਇਸ ਲਈ ਮੇਰਾ ਪ੍ਰਯਾਸ ਹੈ ਵੀ ਭਗਵਾਨ ਰਾਮ ਦਾ ਨਾਮ ਘਰ ਘਰ ਪਹੁੰਚੇ, ਭਗਵਾਨ ਰਾਮ ਦਾ ਕਹਿੰਦਾ ਵਿਜੇ ਦਸ਼ਮੀ ਪਰਬ, ਇਹਦਾ ਨਾਮ ਵੀ ਜਿਹੜਾ ਰੱਖਿਆ ਵਿਜੇ ਦਸ਼ਮੀ ਭਗਵਾ ਸ਼ੋਭਾ ਯਾਤਰਾ ਰੱਖਿਆ ਗਿਆ ਕਿ ਵਿਜੇ ਦਸ਼ਮੀ ਪਰਬ ਤੇ ਭਗਵਾਨ ਰਾਮ ਦੀ ਜਿੱਤ ਹੋਈ ਸੀ। ਇਸ ਦਿਨ ਇਸ ਦਿਨ ਬੁਰਾਈ ਦੀ ਹਾਰ ਹੋਈ ਸੀ, ਅਛਾਈ ਦੀ ਜਿੱਤ ਹੋਈ ਸੀ।
ਤੇ ਪ੍ਰਧਾਨ ਜੀ, ਤੁਹਾਨੂੰ ਲੱਗਦਾ ਵੀ ਪਿਛਲੀ ਵਾਰ ਵੀ ਜਦੋਂ ਤੁਸੀਂ ਸ਼ੋਭਾ ਯਾਤਰਾ ਕੱਢੀ ਸੀ ਜਾਂ ਕੱਢਣ ਦੀ ਤਿਆਰੀ ਕੀਤੀ ਸੀ ਤਾਂ ਪ੍ਰਸ਼ਾਸਨ ਵੱਲੋਂ ਰੋਕ ਦਿੱਤਾ ਗਿਆ ਸੀਗਾ, ਤਾਂ ਤੁਹਾਨੂੰ ਲੱਗਦਾ ਹੈ ਵੀ ਇਸ ਵਾਰ ਵੀ ਤੁਸੀਂ ਕੋਈ ਇੱਦਾਂ ਦੀ ਅੜਚਨ ਆਏਗੀ ਜਾਂ ਤੁਸੀਂ ਸ਼ੋਭਾ ਯਾਤਰਾ ਕੱਢ ਸਕੋਗੇ?
ਮੈਂ ਹਰ ਅੜਚਨ ਭੁਗਤਣ ਨੂੰ ਤਿਆਰ ਹਾਂ। ਮੈਂ ਪਹਿਲਾਂ ਕਿਹਾ ਵੀ ਭਗਵਾਨ ਰਾਮ ਦਾ ਨਾਮ ਲੈਣ ਪਿੱਛੇ ਜੇ ਮੈਨੂੰ ਜੇਲ੍ਹ ਜਾਣਾ ਪੈਂਦਾ ਹੈ, ਇਸ ਤੋਂ ਵੱਡੀ ਗਰਵ ਦੀ ਗੱਲ ਮੇਰੇ ਲਈ ਕੋਈ ਨਹੀਂ ਹੈ। ਕਿਰਨ ਜੀ, ਮੈਂ ਜੇਲ੍ਹ ਜਾਣ ਨੂੰ ਤਿਆਰ ਹਾਂ, ਲੇਕਿਨ ਯਾਤਰਾ ਕੱਢਾਂਗਾ।
ਤੁਹਾਨੂੰ ਲੱਗਦਾ ਪ੍ਰਸ਼ਾਸਨ ਤੁਹਾਡਾ ਪੂਰਾ ਸਾਥ ਦੇਵੇਗਾ ਜੀ ਇਸ ਤੇ?
ਅਸੀਂ ਰਿਕੁਐਸਟ ਪੰਦਰਾਂ ਵੀਹ ਦਿਨ ਪਹਿਲਾਂ ਹੀ ਐਸ ਐਸ ਪੀ ਨੂੰ ਕਰਤੀ ਸੀ। ਉਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਇੱਕ ਹਫ਼ਤੇ ਦੇ ਵਿੱਚ ਅਗਰ ਕੋਈ ਪ੍ਰੋਬਲਮ ਆਉਂਦੀ ਹੋਊਗੀ ਤਾਂ ਡਿਸਕਸ ਕਰਾਂਗੇ। ਹਾਲੇ ਤੱਕ ਉਹਨਾਂ ਨੇ ਕੋਈ ਡਿਸਕਸ ਮੇਰੇ ਨਾਲ ਨਹੀਂ ਕੀਤੀ।
ਤੁਹਾਡੇ ਕਹਿਣ ਦਾ ਮਤਲਬ ਪ੍ਰਸ਼ਾਸਨ ਤੁਹਾਡੇ ਨਾਲ ਸਹਿਯੋਗ ਕਰੇਗਾ ਪੂਰਾ?
ਅਸੀਂ ਤਾਂ ਪ੍ਰਸ਼ਾਸਨ ਨੂੰ ਸਹਿਯੋਗ ਲੈ ਕੇ ਚੱਲਾਂਗੇ, ਆਪਣੇ ਵਿਸ਼ਵਾਸ 'ਚ ਲੈ ਕੇ ਚੱਲਾਂਗੇ, ਲੇਕਿਨ ਜੇ ਸਰਕਾਰ ਦੀ ਧੱਕੇਸ਼ਾਹੀ ਹੋਈ ਤਾਂ ਉਸ ਦਾ ਐਸਾ ਡਟਵਾਂ ਜਵਾਬ ਇਸ ਵਾਰ ਪੰਜਾਬ ਦੇ ਵਿੱਚ ਦਿੱਤਾ ਜਾਏਗਾ ਕਿ ਗਿਆਰਾਂ ਅਕਤੂਬਰ ਨੂੰ ਅਗਰ ਮੇਰੀ ਗ੍ਰਿਫਤਾਰੀ ਪੈਂਦੀ ਹੈ ਤਾਂ ਬਾਰਾਂ ਅਕਤੂਬਰ ਨੂੰ dussehra ਵਾਲੇ ਦਿਨ ਪੂਰੇ ਪੰਜਾਬ ਦੇ ਵਿੱਚ bhagwant mann ਨੂੰ ਰਾਵਣ ਦਾ ਰੂਪ ਦੇ ਕੇ ਉਹਦੇ ਪੁਤਲੇ ਸਾੜੇ ਜਾਣਗੇ। ਵੀ ਜੇ ਉਹਦੇ ਨਾਲ ਕੋਈ ਮਾਹੌਲ ਖਰਾਬ ਹੁੰਦਾ ਪੰਜਾਬ ਦਾ ਤਾਂ bhagwant mann ਸਰਕਾਰ, aam aadmi party ਸਰਕਾਰ ਖੁਦ ਜ਼ਿੰਮੇਵਾਰ ਹੋਊਗੀ, ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ, ਕਿਉਂਕਿ ਅਸੀਂ ਬਿਲਕੁਲ ਧਾਰਮਿਕ ਤਰੀਕੇ ਦੇ ਨਾਲ ਆਪਣੀ ਯਾਤਰਾ ਕੱਢਣ ਜਾ ਰਹੇ ਹਾਂ। ਸਰਕਾਰ ਔਰ ਪੁਲਿਸ ਸੋਚ ਸਮਝ ਕੇ ਇਸ ਯਾਤਰਾ ਨੂੰ ਰੋਕੇ।
ਨਹੀਂ ਪ੍ਰਧਾਨ ਜੀ, ਤੁਹਾਨੂੰ ਕੀ ਲੱਗਦਾ ਕੀ ਕਾਰਨ ਹੋ ਸਕਦਾ ਵੀ ਇਹ ਤਾਂ ਹਿੰਦੂ ਧਰਮ ਦਾ ਕੰਮ ਹੈ, ਇਹ ਤਾਂ ਸਿਰਫ ਇੱਕ ਯਾਤਰਾ ਹੈ ਵੀ ਜਿਹੜੀ ਦੇਵੀ ਦੇਵਤਿਆਂ ਦੀ ਜਾਂ ਇਸ ਤਰੀਕੇ ਦੀ ਹੈ, ਕੋਈ ਧਾਰਮਿਕ ਕੰਮ ਹੈ, ਤਾਂ ਸਰਕਾਰ
ਸਿਰਫ ਹਰੀਸ਼ ਸਿੰਗਲੇ ਨੂੰ ਨਹੀਂ ਕੱਢਣ ਦੇਣੀ ਯਾਤਰਾ, ਤਾਂ ਹਰੇਕ ਨਿਕਲਦੀ ਹੈ। ਬਾਵਨ ਅਗਸਤ ਤੇ ਵੀ ਨਿਕਲੀ ਹੈ, ਕ੍ਰਿਸ਼ਨ ਅਸ਼ਟਮੀ ਤੇ ਵੀ ਨਿਕਲੀ ਹੈ।
ਉਹੀ ਜਾਣਨਾ ਚਾਹੁੰਦੇ ਵੀ ਆਪਾਂ ਕੀ ਕਾਰਨ ਐਸਾ ਜਿਹੜਾ ਇਹ ਸਿਰਫ ਇੱਕ ਝੰਡਾ ਯਾਤਰਾ ਹੈ ਸਿਰਫ ਇਹ ਇੱਕ।
ਪਤਾ ਨਹੀਂ, ਇਹ ਸਰਕਾਰ ਹੀ ਦੱਸ ਸਕਦੀ, ਸਰਕਾਰ ਦੱਸ ਸਕਦੀ ਹੈ ਕਾਰਨ ਤਾਂ, ਮੈਂ ਨਹੀਂ ਦੱਸ ਸਕਦਾ ਨਾ, ਇਹ ਤਾਂ ਸਰਕਾਰ ਦੱਸ
ਤੁਸੀਂ ਕਦੇ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜੀ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਵੀ ਕੀ ਕਾਰਨ ਹੈ?
ਦੱਸਦੇ ਹੀ ਨਹੀਂ। ਉਹਨਾਂ ਕੋਲ ਇੱਕੋ ਬਹਾਨਾ ਆਉਂਦਾ ਜੀ, ਸੁਰੱਖਿਆ। ਐਤਕੀ ਮੈਂ ਇੱਕ dussehra ਤੋਂ ਇੱਕ ਦਿਨ ਪਹਿਲਾਂ ਕਰਤੀ ਵੀ ਸੁਰੱਖਿਆ ਵਾਲਾ ਬਹਾਨਾ ਵੀ ਸਰਕਾਰ ਕੋਲ ਨਾ ਹੋਵੇ, ਵੀ dussehra ਵਾਲੇ ਨੂੰ ਕਹਿੰਦੇ ਵੀ ਵੀਹ dussehra ਜ਼ਿਲ੍ਹੇ ਦੇ ਵਿੱਚ ਫੋਰਸ ਕਿੱਥੋਂ ਲਿਆਈਏ। ਆਪਾਂ ਇੱਕ ਦਿਨ ਪਹਿਲਾਂ ਰੱਖਤੀ ਵੀ ਇਹਨਾਂ ਨੂੰ ਸੁਰੱਖਿਆ ਵਾਲਾ ਵੀ ਕੋਈ ਬਹਾਨਾ ਨਾ ਸਰਕਾਰ ਕੋਲ ਰਹੇ।